ਮੈਂ ਅੱਜ ਕੱਲ੍ਹ ਜਿਹੜੇ ਬੱਚੇ ਕਹਿੰਦੇ ਨੇ ਜਾਂ ਉਹਨਾਂ ਦੇ ਪੇਰੈਂਟਸ ਕਹਿੰਦੇ ਨੇ ਕਿ ਸਾਡੇ ਬੱਚੇ ਭਰਤੀ ਨਹੀਂ ਹੋ ਰਹੇ ਜਾਂ ਸਰਕਾਰਾਂ ਨਹੀਂ ਹੋਣ ਦੇ ਰਹੀਆਂ ਜਾਂ ਕੁਛ ਇੱਦਾਂ। ਸੋ ਕਈ ਸੋਚਦੇ ਨੇ ਕਿ ਜਿਹੜੀਆਂ ਸਰਕਾਰਾਂ ਨੇ ਉਹ ਪੈਸੇ ਲੈ ਕੇ ਭਰਤੀ ਮਤਲਬ ਕਰ ਰਹੇ ਨੇ ਬੱਚਿਆਂ ਨੂੰ। ਸੋ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਰਕਾਰ ਦਾ ਇਸ ਚੀਜ਼ ਵਿੱਚ ਕੋਈ ਹੱਕ ਨਹੀਂ ਹੈਗਾ। ਸਿਰਫ ਉਹਨਾਂ ਨੇ ਬੱਚਿਆਂ ਨੂੰ ਕਿਹਾ ਹੈਗਾ ਕਿ ਆਪਣੀ ਪੜ੍ਹਾਈ ਕਰੋ, ਸਵੇਰੇ ਸ਼ਾਮ ਗਰਾਊਂਡ ਜਾਓ। ਸੋ ਜੇਕਰ ਤੁਸੀਂ ਘਰੋਂ ਨਿਕਲ ਕੇ ਸਵੇਰੇ ਸ਼ਾਮ ਗਰਾਊਂਡ ਆਓਗੇ ਜਾਂ ਤੁਸੀਂ ਆਪਣੀ ਸਟੱਡੀ ਕਰੋਗੇ ਤੇ ਫਿਰ ਹੀ ਵੀ ਨਹੀਂ ਕਰ ਸਕਦੇ। ਸੋ ਆਪਣਾ ਗਰਾਊਂਡ ਆਓ, ਪੜ੍ਹੋ, ਲਿਖੋ ਰੈਗੂਲਰ, ਠੀਕ ਹੈ, ਤੇ ਇਹਦੇ ਨਾਲ ਹੀ ਤੁਸੀਂ ਮਤਲਬ ਅੱਗੇ ਕੁਛ ਕਰ ਸਕਦੇ। ਕਈਆਂ ਬੱਚਿਆਂ ਦੇ ਡ੍ਰੀਮਸ ਹੁੰਦੇ ਨੇ ਬਾਹਰ ਜਾਣਾ, ਕੁਛ ਕਰਨਾ। ਸੋ ਜੇਕਰ ਆਪਾਂ ਸਟੱਡੀ ਨਹੀਂ ਕਰਾਂਗੇ, ਸਿਹਤਮੰਦ ਨਹੀਂ ਰਵਾਂਗੇ, ਤੇ ਅਸੀਂ ਕੁਛ ਨਹੀਂ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਕੌਰ ਆ, ਮੈਂ ਰਈਏ ਦੀ ਰਹਿਣ ਵਾਲੀ ਹਾਂ, ਠੀਕ ਆ। ਤੇ ਮੈਂ ਇਸ ਟਾਈਮ ਇੱਥੇ ਗਰਾਊਂਡ 'ਚ ਮੈਚ ਹੋ ਰਹੇ ਸੀ ਤੇ ਮੈਂ ਇੱਥੇ ਆਈ ਹੋਈ ਹਾਂ। ਮਤਲਬ ਮੈਂ ਇੱਥੇ ਸਵੇਰੇ ਸ਼ਾਮ ਪ੍ਰੈਕਟਿਸ ਕਰਦੀ ਹਾਂ। ਮੇਰੇ ਕੋਚ ਹੈਗੇ ਨੇ ਕੁਲਦੀਪ ਕੌਰ, ਭੁਪਿੰਦਰ ਸਿੰਘ ਜੀ ਤੇ ਕਾਬਲ ਸਰ, ਜਿਨ੍ਹਾਂ ਕੋਲ ਮੈਂ ਇੱਥੇ ਪ੍ਰੈਕਟਿਸ ਕਰਦੀ ਹਾਂ। ਉਹ ਬਹੁਤ ਵਧੀਆ, ਮਤਲਬ ਮੈਨੂੰ ਅੱਜ ਮੈਂ ਨੈਸ਼ਨਲ ਤੱਕ ਖੇਡ ਕੇ ਆਈ ਹਾਂ, ਸਿਰਫ ਮੈਂ ਉਹਨਾਂ ਦੇ ਕਰਕੇ ਖੇਡ ਕੇ ਆਈ ਹਾਂ। ਮੈਂ ਇੱਥੇ ਸਵੇਰੇ ਸ਼ਾਮ ਰੋਜ਼ਾਨਾ ਪ੍ਰੈਕਟਿਸ ਕਰਨ ਆਉਂਦੀ ਹਾਂ। ਮਤਲਬ ਮੈਂ ਆਪਣੀ ਭਰਤੀ ਦੀ ਵੀ ਨਾਲ ਨਾਲ ਕਰ ਰਹੀ ਹਾਂ ਤਿਆਰੀ ਤੇ ਨਾਲ ਨਾਲ ਮੈਂ ਸਟੱਡੀ ਵੀ ਆਪਣੀ ਕੰਪਲੀਟ ਕਰ ਰਹੀ ਹਾਂ। ਸੋ ਮੈਂ ਅੱਜ ਕੱਲ੍ਹ ਜਿਹੜੇ ਬੱਚੇ ਕਹਿੰਦੇ ਨੇ ਜਾਂ ਉਹਨਾਂ ਦੇ ਪੇਰੈਂਟਸ ਕਹਿੰਦੇ ਨੇ ਕਿ ਸਾਡੇ ਬੱਚੇ ਭਰਤੀ ਨਹੀਂ ਹੋ ਰਹੇ ਜਾਂ ਸਰਕਾਰਾਂ ਨਹੀਂ ਹੋਣ ਦੇ ਰਹੀਆਂ ਜਾਂ ਕੁਛ ਇੱਦਾਂ। ਸੋ ਕਈ ਸੋਚਦੇ ਨੇ ਕਿ ਜਿਹੜੀਆਂ ਸਰਕਾਰਾਂ ਨੇ ਉਹ ਪੈਸੇ ਲੈ ਕੇ ਭਰਤੀ ਮਤਲਬ ਕਰ ਰਹੇ ਨੇ ਬੱਚਿਆਂ ਨੂੰ। ਸੋ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਰਕਾਰ ਦਾ ਇਸ ਚੀਜ਼ ਵਿੱਚ ਕੋਈ ਹੱਕ ਨਹੀਂ ਹੈਗਾ। ਸਿਰਫ ਉਹਨਾਂ ਨੇ ਬੱਚਿਆਂ ਨੂੰ ਕਿਹਾ ਹੈਗਾ ਕਿ ਆਪਣੀ ਪੜ੍ਹਾਈ ਕਰੋ, ਸਵੇਰੇ ਸ਼ਾਮ ਗਰਾਊਂਡ ਜਾਓ। ਸੋ ਜੇਕਰ ਤੁਸੀਂ ਘਰੋਂ ਨਿਕਲ ਕੇ ਸਵੇਰੇ ਸ਼ਾਮ ਗਰਾਊਂਡ ਆਓਗੇ ਜਾਂ ਤੁਸੀਂ ਆਪਣੀ ਸਟੱਡੀ ਕਰੋਗੇ ਤੇ ਫਿਰ ਹੀ ਤੁਸੀਂ ਭਰਤੀ ਹੋਵੋਗੇ। ਇਹ ਗੱਲ ਗਲਤ ਹੈ ਕਿ ਹਾਂ ਸਰਕਾਰ ਬਾਰੇ ਬੋਲਣਾ ਕਿ ਜਾਂ ਉਹ ਪੈਸੇ ਲੈਂਦੇ ਨੇ ਜਾਂ ਇੱਦਾਂ ਕਰਦੇ ਨੇ, ਇਹ ਚੀਜ਼ ਲਈ ਸਖਤ ਮਨਾਹੀ ਕੀਤੀ। ਇਹ ਜਿਹੜਾ ਮਤਲਬ ਇੱਕ ਪੇਰੈਂਟਸ ਦੇ ਦਿਮਾਗ 'ਚ ਕੀੜਾ ਹੈਗਾ ਆ ਜਾਂ ਬੱਚਿਆਂ ਦੇ ਦਿਮਾਗ 'ਚ ਹੈਗਾ ਕਿ ਅਸੀਂ ਪੈਸੇ ਦੇ ਕੇ ਭਰਤੀ ਹੋ ਜਾਂਗੇ ਜਾਂ ਆਹ ਕਰ ਲਾਂਗੇ। ਸੋ ਇਹ ਚੀਜ਼ ਕੁਛ ਨਹੀਂ ਹੁੰਦੀ। ਸਵੇਰੇ ਸ਼ਾਮ ਆਓ, ਆਪਣੀ ਤਿਆਰੀ ਕਰੋ। ਹੁਣ ਮੈਂ ਇਸ ਟਾਈਮ ਪੇਪਰ ਭਰੇ ਨੇ ਜੇਲ੍ਹ ਵਾਰਡਨ ਦੇ ਜਿਹੜੇ ਆਏ ਹੋਏ ਨੇ, ਉਹਦੀ ਮੈਂ ਤਿਆਰੀ ਕਰ ਰਹੀ ਹਾਂ ਸਵੇਰੇ ਸ਼ਾਮ ਕੁਲਦੀਪ ਕੌਰ ਮੈਮ ਕੋਲ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਬੱਚੇ ਏਸੀਆਂ ਥੱਲੇ ਰਹਿ ਰਹੇ ਨੇ, ਫੋਨ ਚਲਾ ਰਹੇ ਨੇ, ਇਹਦੇ ਨਾਲ ਇੱਕ ਤੇ ਸਾਨੂੰ ਬਿਮਾਰੀਆਂ ਲੱਗਦੀਆਂ ਨੇ ਬਹੁਤ ਸਾਰੀਆਂ, ਠੀਕ ਹੈ, ਤੇ ਦੂਸਰਾ ਅਸੀਂ ਘਰੇ ਬਹਿ ਕੇ ਕੁਛ ਵੀ ਨਹੀਂ ਕਰ ਸਕਦੇ। ਸੋ ਆਪਣਾ ਗਰਾਊਂਡ ਆਓ, ਪੜ੍ਹੋ, ਲਿਖੋ ਰੈਗੂਲਰ, ਠੀਕ ਹੈ, ਤੇ ਇਹਦੇ ਨਾਲ ਹੀ ਤੁਸੀਂ ਮਤਲਬ ਅੱਗੇ ਕੁਛ ਕਰ ਸਕਦੇ। ਕਈਆਂ ਬੱਚਿਆਂ ਦੇ ਡ੍ਰੀਮਸ ਹੁੰਦੇ ਨੇ ਬਾਹਰ ਜਾਣਾ, ਕੁਛ ਕਰਨਾ। ਸੋ ਜੇਕਰ ਆਪਾਂ ਸਟੱਡੀ ਨਹੀਂ ਕਰਾਂਗੇ, ਸਿਹਤਮੰਦ ਨਹੀਂ ਰਵਾਂਗੇ, ਤੇ ਅਸੀਂ ਕੁਛ ਨਹੀਂ ਕਰ ਸਕਦੇ।